ਮਕਨ ਪ੍ਰਧਾਨ ਮੰਤਰੀ ਆਏ ਸੀਗੇ ਪੰਜਾਬ ਦੇ ਵਿੱਚ ਜੋ ਰੈਲੀਫ ਦਿੱਤੀ ਹੈ ਉਸ ਨੂੰ ਕਿਵੇਂ ਵੇਖਦੇ ਕਿੰਨਾ ਅਸਰ ਪਏਗਾ ਉਸ ਦੇ ਕੀਤਾ ਤੋਂ ਦੇਖੋ ਪਹਿਲੇ ਤਾਂ ਮੈਂ ਧੰਨਵਾਦ ਕਰਦੀ ਹਾਂ ਕਿ ਪ੍ਰਧਾਨ ਮੰਤਰੀ ਜੀ ਆਏ ਉਹਨਾਂ ਨੇ ਆਪੇ ਅੱਖੀ ਦੇਖੀ ਆਪਣਾ ਹਾਲ ਦੇਖਿਆ ਪੰਜਾਬ ਦਾ ਉਹਨਾਂ ਨੇ ਜਿਹੜੇ ਉਸ ਇਲਾਕੇ ਦੇ ਗੁਰਦਾਸਪੁਰ ਇਲਾਕੇ ਦੇ ਕੁਝ ਕਿਸਾਨ ਸੀ ਉਹਨਾਂ ਨਾਲ ਗੱਲ ਕੀਤੀ ਕਿਉਂਕਿ ਜੇ ਉਹ ਪੀੜਾ ਉਹਨਾਂ ਨੂੰ ਸੀ ਉਹ ਸਾਰੀ ਸਾਡੀ ਕਿਸਾਨੀ ਨੂੰ ਹੈਗੀ ਹੈ ਸਾਡੇ ਪੰਜਾਬ ਨੂੰ ਹੈਗੀ ਹੈ ਤਾਂ ਉਹਨਾਂ ਨਾਲ ਬਹੁਤ ਅੱਛੀ ਤਰ੍ਹਾਂ ਕੰਟੇ ਦੇ ਲਈ ਉਹਨਾਂ ਨੇ ਗੱਲਬਾਤ ਕੀਤੀ ਉਸ ਦੇ ਬਾਅਦ ਉਹਨਾਂ ਨੇ ਰਿਵਿਊ ਮੀਟਿੰਗ ਲਿੱਤੀ ਔਰ ਜੋ ਪੈਕੇਜ ਅਨਾਉਂਸ ਕਰਕੇ ਗਏ ਨੇ ਇਹਨੂੰ ਪੈਕੇਜ ਨਹੀਂ ਮੈਂ ਕਹਿੰਦੀ ਇਹਨੂੰ ਮੈਂ ਕਹਿੰਦੀ ਕਿ ਉਹਨਾਂ ਨੇ ਆਂਦਿਆਂ ਸਾਰ ਜੋ ਦੇਖ ਕੇ ਆਪਣੇ ਵੱਲੋਂ ਜੋ ਸਹਾਇਤਾ ਦਿੱਤੀ ਹੈ ਇਹਦੇ ਨਾਲ ਮੇਰੇ ਖਿਆਲ ਚ ਕਾਫੀ ਲੋਕਾਂ ਨੂੰ ਮਿਲੇਗਾ ਰੈਲੀਫ ਔਰ ਮੈਨੂੰ ਇਹ ਵੀ ਪਤਾ ਹੈ ਕਿ ਜਦ ਪੂਰੀ ਇਹਨਾਂ ਦੀ ਪੂਰੀ ਅਸੈਸਮੈਂਟ ਹੋ ਜਾਊਗੀ ਕਿ ਕਿੰਨਾ ਨੁਕਸਾਨ ਹੋਇਆ ਕੀ ਹੋਇਆ ਜਦ ਪਾਣੀ نیچے ਉਤਰੂਗਾ ਉਹਦੇ ਬਾਅਦ ਵੀ ਉਹ ਜ਼ਰੂਰ ਜੋ ਕਰ ਸਕਣਗੇ ਸੈਂਟਰ ਤੋਂ ਜ਼ਰੂਰ ਕਰਨਗੇ ਬਾਕੀ ਉਹਨਾਂ ਨੇ ਅਨਾਉਂਸ ਕੀਤਾ ਹੈ ਕਿ ਜਿਹੜੇ ਆਵਾਸ ਯੋਜਨਾ ਦੇ ਹੇਠਾਂ ਘਰ ਹੈਗੇ ਨੇ ਉਹਨਾਂ ਨੂੰ ਕਰਾਨਗੇ ਜੋ ਸਕੂਲ ਹੈ ਉਹ ਸਿੱਖਿਆ ਅਭਿਆਨ ਦੇ ਹੇਠਾਂ ਉਹ ਉਹਨਾਂ ਨੂੰ ਉਹ ਰਿਪੇਅਰ ਕਰਨਗੇ ਸੜਕਾਂ ਬਣਾਣੀਆਂ ਕਿਉਂਕਿ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਵੀ ਬਹੁਤ ਜ਼ਰੂਰੀ ਹੈ ਕਿ ਇੱਕ ਸਟੇਟ ਦੀ ਤਰੱਕੀ ਉਹਦੇ ਉੱਤੇ ਹੋਵੇ ਔਰ ਲੋਕਾਂ ਦਾ ਵੀ ਜੋ ਰੋਜ਼ਗਾਰ ਹੈ ਇਹਨਾਂ ਦੇ ਉੱਤੇ ਰਹਿੰਦਾ ਹੈ ਸੋ ਮੇਰੇ ਖਿਆਲ ਦੇ ਵਿੱਚ ਕਿ ਵਧੀਆ ਉਹਨਾਂ ਨੇ ਕੀਤਾ ਹੈ ਔਰ ਮੈਂ ਉਹਨਾਂ ਦਾ ਫਿਰ ਇੱਕ ਵਾਰੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆ ਆ ਕੇ ਦੇਖ ਕੇ ਔਰ ਉਹਨਾਂ ਦੇ ਮਨ ਦੇ ਵਿੱਚ ਜੋ ਪੰਜਾਬੀਆਂ ਦੇ ਲਈ ਹੈ ਉਹ ਉਹ ਅੱਗੇ ਜਾ ਕੇ ਸਾਨੂੰ ਇਸ ਦਾ ਬਹੁਤ ਲਾਭ ਮਿਲੂਗਾ ਤੇ ਮੈਂ ਤੁਹਾਡੇ ਵੱਲੋਂ ਲੈਟਰ ਵੀ ਲਿਖੀ ਗਈ ਹੈ ਪ੍ਰਧਾਨ ਮੰਤਰੀ ਨੂੰ ਕੀ ਹੈ ਉਹ ਲੈਟਰ ਵਿੱਚ ਅ ਦੇਖੋ ਪ੍ਰਧਾਨ ਮੰਤਰੀ ਜੀ ਜਿੱਥੇ ਜ਼ਿਆਦਾ ਪਹਿਲੇ ਪਾਣੀ ਆ ਗਿਆ ਉਹਨਾਂ ਨੇ 2-3 ਹਫ਼ਤਿਆਂ ਤੋਂ ਪੀੜਤ ਨੇ ਸਾਡੇ ਜਿੱਥੇ ਸਭ ਤੋਂ ਪਹਿਲੇ ਹੜਾਂਦੇ ਨੇ ਪਟਿਆਲਾ ਡਿਸਟ੍ਰਿਕਟ 'ਚ ਮੁਹੱਲੀ ਪਟਿਆਲਾ ਡਿਸਟ੍ਰਿਕਟ 'ਚ ਤੇ ਸੰਗਰੂਰ ਤੱਕ ਇਹ ਅੱਜ ਕੀ ਥੋੜੇ ਜਿਹਾ ਲੇਟ ਆਏ ਪਰ ਮੈਨੂੰ ਇੱਥੋਂ ਵੀ ਕਈਆਂ ਦੇ ਟੈਲੀਫੋਨ ਆਏ ਕਿ ਪ੍ਰਧਾਨ ਮੰਤਰੀ ਜੀ ਆ ਰਹੇ ਹਨ ਤੁਸੀਂ ਸਾਡਾ ਵੀ ਕਹੋ ਤਾਂ ਮੈਂ ਇੱਕ ਚਿੱਠੀ ਲਿਖੀ ਹੈ ਜੇ ਦੇ ਵਿੱਚ ਜਿਹੜੇ ਸਾਡੇ 42 ਹਜ਼ਾਰ ਏਕੜ ਦੇ ਕਰੀਬ 133 ਪਿੰਡਾਂ ਦੇ ਕਰੀਬ ਨੁਕਸਾਨ ਹੋਇਆ ਉਹਦੇ ਬਾਰੇ ਔਰ ਉਹਨਾਂ ਨੂੰ ਮੈਂ ਰਿਕੁਐਸਟ ਵੀ ਕੀਤੀ ਹੈ ਕਿ ਸੈਂਟਰਲ ਵੋਟਰ ਕਮਿਸ਼ਨ ਤੋਂ ਇੱਕ ਵਾਰੀ ਉਹਨਾਂ ਨੂੰ ਕਹਿਣ ਕਿ ਅੱਛੀ ਤਰ੍ਹਾਂ ਦੇਖ ਕੇ ਕੱਗਰ ਦਾ ਕੋਈ ਪੱਕਾ ਹੱਲ ਕੱਢਣ ਕਿਉਂਕਿ ਸਾਡਾ ਤਾਂ ਤਕਰੀਬਨ ਹਰ ਸਾਲ ਇੱਥੇ ਹੜਾਂ ਆਂਦੇ ਨੇ ਕੱਗਰ ਦੀ ਮਾਰਤੇ ਮੈਂ ਕਾਰਗੁਜ਼ਾਰੀ ਕਿਵੇਂ ਵੇਖ ਰਹੇ ਹਾਂ ਪੰਜਾਬ ਸਰਕਾਰ ਕੀ ਰਹੀ ਹੈ ਇਹਨਾਂ ਪਲਟਾਂ ਦੇ ਦੇਖੋ ਇਹਨਾਂ ਦੇ ਫੋਟੋ ਆਫ ਤਾਂ ਬੜੇ ਆਏ ਨੇ ਬਹੁਤ ਕੁਝ ਪਤਾ ਨਹੀਂ ਇਹਨਾਂ ਨੇ ਜ਼ਿਆਦਾ ਫੋਟੋ ਆਫ ਹੀ ਕੀਤਾ ਹੈ ਕਿ ਇਹਨਾਂ ਨੇ ਅਸਲੀ ਕੰਮ ਵੀ ਕੀਤਾ ਹੈ ਇਹ ਤਾਂ ਹੁਣ ਟਾਈਮ ਦੱਸੂਗਾ ਔਰ ਜੋ ਇਹ ਇਹਨਾਂ ਨੇ ਜੋ ਰਿਲੀਫ ਕੀ ਕਿਹਾ ਕਿ ਮੇਰੇ ਖਿਆਲ ਚ 800 ਕਰੋੜ ਦੀ 800 ਕਰੋੜ ਦੇ ਤਕਰੀਬਨ ਇਹਨਾਂ हां 20000 ਪਰ ஏக்கਰ 어 اور ਇਹ ਕਹਿ ਰਹੇ ਨੇ ਕਿ ਸੈਂਟਰ ਤੋਂ ਕਟ ਹੈ ਸੈਂਟਰ ਨੇ ਡਬਲ 16000 ਕਰੋੜ اور ਜਿਹੜਾ 12000 ਕਰੋੜ ਸੀ ਉਹ ਵੀ ਇਹਨਾਂ ਨੇ ਭੇਜਿਆ ਉਹ ਵੀ ਇਸ ਮਤਲਬ ਲਈ ਹੈ ਡਿਜ਼ਾਸਟਰ ਰੀਲੀਫ ਫੰਡ ਹੈ ਇਟ ਡਿਜ਼ਾਸਟਰ ਹੈ ਸੋ ਆਪਣੀ ਜ਼ਿੰਮੇਵਾਰੀ ਤਾਂ ਕੱਟ ਲੈਂਦੇ ਨੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਸਟੇਟ ਨੂੰ ਚਲਾਣ ਦੀ ਜ਼ਿੰਮੇਵਾਰੀ ਦਿੱਤੀ ਹੈ ਸੋ ਤਨਵਾਦ ਕਰਨ ਦੇ ਬਜਾਏ ਜੇ ਇਹ ਨੁਕਤਾ ਚੀਨੀ ਕੱਢਣਗੇ ਤਾਂ ਇਹ ਠੀਕ ਗੱਲ ਨਹੀਂ ਹੈ। ਥੈਂਕ ਯੂ।